ਓਹੋ। ਦੱਸਾਂ ਤੈਨੂੰ? ਗਾਲ ਕਿੱਦਾਂ ਕੱਢੀ ਤੂੰ? ਕੀ ਗੱਲ ਹੋ ਗਈ ਆ? ਕੀ ਗੱਲ ਕੀ?
ਆਹ ਭੰਨੀ ਭੰਨੀ ਕਿੱਦਾਂ ਗੇਟ, ਦੱਸੋ ਕਿੱਦਾਂ ਇਹ ਚੱਜ ਨਾਲ ਨੀ ਲੱਗਦੀ ਤੇਰੇ?
ਜੱਟ ਦੇ ਪੈਸੇ ਆ, ਜੱਟ ਜਿੱਦਾਂ ਮਰਜ਼ੀ ਘੁਮਾਏ, ਗੇਟ 'ਚ ਮਾਰੇ, ਜੋ ਮਰਜ਼ੀ ਕਰੇ। ਸਾਡਾ ਜੋ ਦਿਲ ਕਰੇਗਾ ਕਰਾਂਗੇ।
ਆਪ ਮੋਟਰਸਾਈਕਲ ਘੁੰਮਦਾ ਫਿਰਦਾ।
ਇਹ ਕੀ ਕਹਿਣ ਡਈ ਆ? ਕੀ ਕਹਿੰਦੀ ਤੂੰ?
ਨਹੀਂ ਯਾਰ, ਇੰਨੇ ਕੋਈ ਚੜ੍ਹਾਏ ਤੂੰ, ਆਪੇ ਚਾਬੀ ਲੈ ਲੈਂਦਾ, ਪੁੱਛਦੇ ਲੱਗੇ ਦੇ।
ਕਿਹਨੇ ਖੜੀ ਚਾਬੀ?
ਉਹ ਪਤਾ ਨਹੀਂ ਕੌਣ ਸੀਗਾ।
ਲੈ ਜਾਣ ਯਾਰ, ਰੱਬ ਹੁੰਦੇ ਆ।
ਰੱਬ ਹੁੰਦੇ ਤੇਰੇ।
ਅੱਛਾ, ਯਾਰਾਂ ਕੋ ਇਹ ਆ ਵਰਤ ਲੈਣ ਚੀਜ਼, ਇਹ ਥੋੜਾ ਤੁੜਾਉਣੀ ਏਦਾਂ ਜਾਂਦੇ
ਦੇਖ ਲੈ, ਅੱਗੇ ਰੱਬ ਦੇਖ ਲੈਣੇ, ਜਿੰਨੇ ਯਾਰ ਸੀ ਸਾਰੇ ਰੱਬ ਲੱਗੇ।
ਇਹਨੇ ਅੱਤ ਚੁੱਕੀ ਆ।
ਰੱਬਾਂ ਤੋਂ ਵੀ ਉੱਤੇ ਸੀ ਨਾ।
ਮੇਰੇ ਯਾਰਾਂ ਨੂੰ ਨਾ ਕੁਛ ਕਹੀਂ ਕੁੜੀਏ। ਮੈਂ ਏਦਾਂ ਹੀ ਗੇਟ ਭੰਨਣੇ, ਏਦਾਂ ਹੀ ਚਾਬੀਆਂ ਦੇਣੀਆਂ, ਕਰ ਲਾ ਫੇਰ ਜੋ ਕਰਨਾ।
ਭੰਨ ਕੇ ਦੱਸ ਤੂੰ।
ਹੈਂ?
ਭੰਨ ਕੇ ਦੱਸ ਗੇਟ।
ਦੱਸਦਾ ਭੰਨ ਕੇ, ਦੱਸਦਾ, ਦੱਸਦਾ ਭੰਨ ਕੇ। ਆ ਲੈ, ਦੱਸ। ਲੈ, ਭੰਨਿਆ ਈ ਓ ਜੱਟ ਨੇ। ਮੈਂ ਬਣਾਇਆ।
ਤੂੰ ਬਣਾਏਗਾ ਫੇਰ ਪਤਾ ਲੱਗੂ।
ਆ ਲੈ, ਆ ਲੈ, ਆ ਲੈ।
ਯਾਰ ਲਈ ਫਿਰਦਾ ਜਾ, ਅੱਗੇ ਯਾਰਾਂ ਨੇ ਤੈਨੂੰ ਬਹੁਤ ਤਾਰ।
ਮੇਰੇ ਯਾਰਾਂ ਬਾਰੇ ਨਾ ਕੁਛ ਕਹਿ ਦੀਂ।
ਗੇਟ ਕਿੱਦਾਂ ਭੰਨਿਆ? ਤੇਰਾ ਜ਼ੋਰ ਲੱਗਿਆ, ਪੈਸੇ ਲਾਏ ਆ ਅਸੀਂ, ਅੱਛਾ।
ਬੜਾ ਘਰ ਵਾਲੇ ਦਾ ਫਿਕਰ ਹੋਣ ਡਿਆ, ਅੱਗੇ ਤੇ ਕਦੀ ਹੋਇਆ ਨਹੀਂ ਇੰਨਾ। ਅੱਜ ਤੇ ਤੈਨੂੰ ਬੜਾ ਪਿਆਰ ਆਉਣ ਡਿਆ ਤੈਨੂੰ, ਹੈ ਉੱਤੇ। ਅੱਜ ਵੀ ਹੋ ਗਈ।
ਉਹ ਮੈਂ ਕਿਹਾ ਹੁਣ ਚੁੱਪ ਕਰ ਜਾ।
ਬੀਬੀ ਸੱਚਾਈ ਦੱਸਦੀ ਪੂਰੀ। ਕੀ ਗੱਲ ਹੋਈ ਬੀਬੀ?
ਪਰ ਇਹ ਉਹ ਜਾਨੂ।
ਇਹ ਨਾ।
ਉਹ ਕਹਿੰਦਾ ਪੈਸੇ ਜਦੋਂ ਕੋਈ ਕੰਮ ਕਰਨ ਲੱਗਾ, ਪਹਿਲਾਂ ਬੋਲਦੀ। ਇਹਦੀ ਆਦਤ ਵੀ ਚੰਦਰੀ।
ਚੰਦਰੀ। ਬੀਬੀ, ਪਤਾ ਨਹੀਂ ਇਹਨੇ ਘਰ ਦੇ ਵਿੱਚ ਕੀ।
ਕੱਪੜੇ ਕੁੱਪੜੇ ਤੋਂ ਕੋਈ ਕਰਦੇ ਨਹੀਂ।
ਨਾ ਇਹਨੇ ਕੋਈ ਪ੍ਰੈਸ ਕਰਕੇ ਦੇਣਾ ਕਿਸੇ ਨੂੰ ਕੱਪੜਾ ਦੇ। ਹੁਣ ਆ ਗਈ।
ਨਹੀਂ, ਕੋਈ ਵੰਡੇ ਹੀ ਕੱਪੜੇ ਕੋਈ।
ਆ ਪਰੇ ਰੱਖ ਕੇ ਆ। ਕੀ ਗੱਲ ਆ?
ਮੈਂ ਕੱਪੜੇ ਧੋਣ ਨੂੰ ਰੱਖੇ ਹਨਾ।
ਹਾਂ।
ਉਹ ਡੈਡੀ ਨੇ ਨਾ ਉਹ ਬਾਲਟੀ ਚ ਡੋਬ ਦਿੱਤੇ। ਤੇ ਮੈਂ ਕਿਹਾ ਤੁਸੀਂ ਡੋਬੇ ਪਏ, ਜਦੋਂ ਮੈਂ ਧੋਣੇ ਉਦੋਂ ਧੋਣੇ, ਜਦੋਂ ਮੈਂ ਰੋਟੀ ਰੂਟੀ ਬਣਾਉਣੀ ਆ।
ਹਾਂ।
ਹਨਾ, ਉੱਥੋਂ ਹੀ ਉਹ ਬਸ ਪੁੱਛ ਨਾ ਤੂੰ, ਜਿਹੜੀ ਮੇਰੀ ਫਿਰ ਹੁੰਦੀ ਆ ਨਾ।
ਆਪਣੀ ਨਹੀਂ ਦੱਸਦਾ, ਆਪਣੀ ਨਹੀਂ ਦੱਸਦੀ, ਉਹਦੀ
ਉਹਦੀ ਦੱਸਣੀ ਆ ਆਪਣੀ।
ਦੱਸਣਾ ਕੀ ਹੋਇਆ ਫਿਰ?
ਨਹੀਂ, ਬੋਲੀ ਤੂੰ ਵੀ ਨਾ, ਮੈਂ ਕਿਹਾ ਉਹਨੂੰ ਫਿਰ ਮੈਂ ਕਿਹਾ ਨਹੀਂ, ਮੈਂ ਉਹਨੂੰ ਕਿਹਾ, ਮੈਂ ਹੁਣ ਚੁੱਪ ਕਰਨਾ ਕਿ ਨਹੀਂ ਹੁਣ?
ਅੱਛਾ, ਆਪਣੇ ਪੁੱਤ ਨੂੰ ਸ਼ਹਿ ਦੇ ਵੀ
ਹਾਂ, ਠੀਕ। ਇਹਨੂੰ ਕਹਿ ਸਕਦੀ ਏਦਾਂ ਤੂੰ?
ਨਾ, ਉਹਨੂੰ ਮੈਂ ਕਿਹਾ।
ਇਹਨੂੰ ਕਹਿ ਸਕਦੀ ਏਦਾਂ? ਸੱਚੀ ਦੱਸ ਦੇ, ਸੱਚਾਈ ਦੱਸ ਦੇ, ਇਹਨੂੰ ਕਹਿ ਸਕਦੀ ਏਦਾਂ ਚੁੱਪ ਕਰ ਜਾ?
ਹੋਇਆ, ਹੋਇਆ, ਕਿੰਨੀਆਂ ਗਾਲਾਂ ਕੱਢ ਕੇ
ਤਾਂ ਵੀ ਇਹ ਹੋ ਗਿਆ ਚੁੱਪ, ਮੁੜ ਕੇ ਬੋਲਿਆ ਨਹੀਂ ਗਾ।
ਉਹ ਕੰਨ ਬੋਲੇ ਸੁਣਦਾ ਨਹੀਂ,
ਜਾ, ਸੁਣਦਾ ਹੀ। ਇੰਨੇ ਬੋਲੇ ਨਹੀਂ ਗੇ ਮੇਰੇ ਕੰਨ।
ਹੋ ਗਏ ਆ।
ਐਵੇਂ ਹੀ ਮਾਰਦੀ ਰਹਿ। ਮੁੜ ਅੰਦਰ ਵੜਿਆ, ਮੈਂ ਹੁਣ ਚੁੱਪ ਹੋਣਾ ਕਿ ਨਹੀਂ ਤੂੰ?
ਆਹ ਠੀਕ ਆ।
ਚੁੱਪ ਹੋ ਗਿਆ, ਮੁੜ ਕੇ ਨਹੀਂ ਬੋਲਿਆ।
ਤੇ ਕਸੂਰ ਹੀ ਉਹਦਾ।
ਇਹ ਚੁੱਪ ਹੋ ਗਈ।
ਇਹ ਦੇਖ ਲੈ, ਇਹਨੇ ਕਹਿਣਾ ਹੀ ਨਹੀਂ ਗਾ ਏਦਾਂ।
ਇਹ ਨਹੀਂ ਕਹਿੰਦੀ, ਇਹ ਤੇ ਜਲਾਦ ਆ।
ਮੇਰੇ ਵੱਲ ਦੀ ਇਹਨੇ ਗੱਲ ਕਰਨੀ ਨਹੀਂ।
ਕਰਨੀ ਨਹੀਂ।
ਤੇਰੇ ਮੈਂ ਇਲਾਜ ਕਰ ਦੇਣਾ ਜੇ ਮੁੜ ਕੇ ਸਕੂਟਰੀ ਏਦਾਂ ਘੁਮਾ ਕੇ ਗੇਟ 'ਚ ਮਾਰੀ। ਸੁਣਿਆ, ਅੱਗੇ ਮੇਰਾ ਮਨ ਪਰੇਸ਼ਾਨ ਬੜਾ ਅੱਜ। ਅੱਛਾ।
ਨਹੀਂ, ਤੂੰ ਇਹ ਗੇਟ ਬਣਾਏ ਆ?
ਆਹੋ, ਜ਼ੋਰ ਲੱਗਾ ਨਾ।
ਜਿਹਨੇ ਬਣਾਏ, ਜਿਹਨੇ ਪੈਸੇ ਲੱਗੇ ਉਹਨੂੰ ਪੁੱਛ ਕੇ। ਬੈਠੇ ਬਣੀਆਂ ਬਣਾਈਆਂ ਕੋਠੀਆਂ 'ਚ ਬਹਿ ਕੇ ਪਤਾ ਲੱਗਾ ਤੂੰ।
ਦੱਸ ਕੀ ਕਰਨਾ, ਦੱਸ ਕੀ ਚਾਹੀਦਾ, ਦੱਸ ਕੀ ਚਾਹੀਦਾ?
ਦਿੰਦਾ ਕੀ ਆ ਤੂੰ? ਹਾਂ।
ਬੋਲੀਂ ਚੱਜ ਨਾਲ ਮੇਰੇ ਨਾਲ।
ਜਾ। ਮਾਰ ਮਾਰ ਨਾਸਾਂ ਭੰਨ ਦੂੰ।
ਨਾਸਾਂ ਰਹੀਆਂ ਇੱਕ ਪਾਸੇ ਫੇਰ।
ਹਾਂ।
ਇਹ ਫੇਰ ਅੱਜ ਫੇਰ ਦੋ ਹੱਥ ਹੋ ਜਾਣੇ ਫੇਰ।
ਕਰ ਲਾ।
ਇਹ ਨਾ ਹੋਵੇ ਕਿ ਤੂੰ ਐਵੇਂ ਕਿਤੇ ਭੂਏ ਚੜ੍ਹੀ ਜਾਵੇਂ ਕਿ ਬੀਬੀ।
ਨਾ ਭੁਲੇਖੇ ਚ ਰਵੀਂ, ਮੈਂ
ਹਾਂ, ਦੱਸ ਦਿੱਤਾ, ਉਂਗਲਾਂ ਉਂਗਲਾਂ ਨਾ ਕਰ ਮੇਰੇ ਵੱਲ, ਮੈਂ ਬਥੇਰਾ ਗੁੱਸਾ ਦੇਖ ਲਿਆ ਆ। ਹਾਂ, ਇਹ ਚੰਗੀ ਗੱਲ ਆ।
ਇਸ ਕੰਮ ਦਾ ਤੂੰ ਮੇਰੇ ਬਿਨਾਂ।
ਬਥੇਰੇ ਕੰਮ ਆ ਮੈਨੂੰ, ਮੈਂ
ਜਾ ਘਰ ਫੇਰ ਜਾ ਕੇ, ਦਫਾ ਜਾ ਮੇਰੇ ਲਾਗੋਂ। ਚੱਲ ਜਾ ਕੇ ਮੇਰੇ ਲਾਗੋਂ ਲਾਗੇ। ਮੈਨੂੰ ਬੁਲਾਇਆ ਤੇ ਯਾਦ ਰੱਖ।
ਦੁਬਾਰਾ ਹੱਥ ਲਾ ਕੇ ਦੱਸ। ਦੱਸ।
ਲੈ, ਮਾਰ ਮਾਰ ਨਾਸਾਂ ਭੰਨ ਦੇਣੀਆਂ ਮੈਂ ਤੇਰੀਆਂ।
ਨਾਸਾਂ ਮੇਰੀਆਂ।
ਹਾਂ, ਹਾਂ।
ਦੁਬਾਰਾ ਹੱਥ ਲਾ ਕੇ ਦੱਸ। ਆਹ ਨਾ ਚੱਕੀਂ। ਉਹੀ ਨਾ ਗੱਲ ਹੋ ਜੇ ਫੇਰ ਅੱਜ। ਆ ਮੰਮੀ, ਆ ਫੜਾ ਦੇ ਕੱਪੜੇ ਕੁਪੜੇ, ਚੱਲ ਇਹਨੂੰ ਘਰੋਂ ਕੱਢ ਬਾਹਰ।
ਉਹ ਤੂੰ ਹਰਾਮਜ਼ਾਦਾ, ਤੂੰ ਮੈਨੂੰ ਘਰੋਂ ਕੱਢਣ ਵਾਲਾ, ਹੈਂ?
ਬੜਾ ਦੁਖੀ ਕੀਤਾ ਆ, ਤੇ ਆਹ ਨਹੀਂ ਜੀਣ ਦਿੰਦੀ ਇੱਕ ਤੂੰ।
ਤੇਰਾ ਬੁਲਾਏ।
ਤੁਸੀਂ ਦੋਨੇ ਜਣੀਆਂ ਬਣੀਆਂ ਕੀ ਫਿਰਦੀਆਂ? ਕੀ ਬਣੀਆਂ ਫਿਰਦੀਆਂ?
ਤੂੰ ਘਰ ਬਣਾਏਗਾ।
ਤੁਸੀਂ ਦੋਨੇ ਜਣੀਆਂ ਬਣੀਆਂ ਕੀ ਫਿਰਦੀਆਂ?
ਨਹੀਂ, ਤੂੰ ਕੀ ਬਣੀ ਫਿਰਦਾ? ਘਰ ਬਣਾਏਗਾ, ਫੇਰ ਘਰੇ ਕੱਢੀ ਐ।
ਮੈਂ ਹੁਣ ਮੋਹਤਬਾਰ ਆ, ਮੇਰਾ ਵਿਆਹ ਹੋ ਚੁੱਕਿਆ, ਮੇਰਾ ਮੁੰਡਾ ਇੱਕ।
ਤੈਨੂੰ ਕਿਹੜੀ ਅਕਲ ਐ? ਯਾਰਾਂ ਮਗਰ ਦੌੜਦਾ ਫਿਰਦਾ।
ਮੁੰਡਾ ਵੀ ਰੱਬ ਨੇ ਦੇ ਦਿੱਤਾ, ਉਹਨੂੰ ਆਪਣੇ ਵਰਗਾ ਬਣਾ ਲੈਣਾ।
ਜਿਹੜੇ ਯਾਰ ਹੁੰਦੇ ਆ ਨਾ, ਯਾਰ ਜਾਨਾਂ ਹੁੰਦੀਆਂ ਆ।
ਜਾਨਾਂ, ਅੱਗੇ ਜਾਨਾਂ ਦੇਖਿਆ ਨਹੀਂ, ਅੱਗੇ ਜਾਨਾਂ ਕਿੰਨੀਆਂ ਕਿੰਨੀਆਂ ਕੁ ਜਾਨਾਂ ਸੀਗੀਆਂ ਤੇਰੀਆਂ।
ਉਹ ਕਿੰਨਾ ਮੇਰੇ ਨਾਲ ਪਿਆਰ ਕਰਦੇ।
ਕਿੰਨਾ ਕੁ ਲੁਟਾਇਆ ਉਹਨਾਂ ਨੂੰ?
ਕਿੰਨਾ ਕੁ ਪਿਆਰ ਕਰਦੇ ਮੇਰੇ ਨਾਲ।
ਪਿਆਰ ਕਰਦੇ, ਸਾਰੇ ਪਿਆਰ ਕਰਦੇ ਹੁੰਦੇ ਆ।
ਹੈਂ, ਗੱਲਾਂ ਮਾਰਦੇ ਆ। ਹੁਣ ਭਾਵੇਂ ਨਹੀਂ ਆਉਂਦੇ, ਹਰਾਮ ਦੇ ਆ, ਪਰ ਮੇਰੇ ਨਾਲ ਪਿਆਰ ਤੇ ਕਰਦੇ ਕਿ ਨਹੀਂ?
ਬੜਾ ਪਿਆਰ ਤੇਰੇ ਨਾਲ ਜਿਹੜਾ।
ਤੇਰੇ ਨਾਲੋਂ ਜ਼ਿਆਦਾ ਪਿਆਰ ਕਰਦੇ ਮੈਨੂੰ।
ਹਾਂ, ਪਿਆਰ ਤੇਰੇ।
ਮੈਂ ਤੇ
ਚੱਲ ਕਰ ਉਹਨਾਂ ਨਾਲ ਕਰ ਜਾ ਕੇ ਪਿਆਰ।
ਮੰਜੀ ਇੱਥੇ ਕੀਤੀ ਬਾਬੇ ਵਾਲੇ ਪਿੱਛੇ ਕੀਤਾ ਤੀ।
ਇੱਕ ਨੂੰ ਬਾਬਿਆਂ ਦਾ ਪੈ ਜਾਂਦਾ, ਮੰਜੀ ਬਾਬਿਆਂ ਵਾਲ ਕਰਤੀ
ਨਹੀਂ, ਮੂੰਹ ਕਰੀਦਾ ਕਿ ਉਹ ਪਿੱਠ ਕਰਦੀ ਬਾਬੇ ਵਾਲੇ।
ਤੇਰੇ ਵੱਲ ਨੂੰ ਹੋ ਗਈ ਆ ਹੁਣ, ਦੇਖਿਆ?
ਚੱਲ ਕੋਈ ਗੱਲ ਨਹੀਂ।
ਕਿਉਂ ਇੱਥੇ ਖਿੱਚ ਕੇ ਕੀਤੀ ਮੰਜੀ?
ਬਾਬੇ ਹੁਣ ਕੀ ਤੇ ਉਹ ਵਿਚਾਰੇ ਨੂੰ ਪਤਾ ਹੀ ਹੈ ਬਾਬੇ ਨੂੰ।
ਪਤਾ ਹੀ ਆ ਬਾਬਿਆਂ ਨੂੰ ਕੋਈ ਥਾਂ ਹੈ ਨਹੀਂ ਹੋਰ ਬਹਿਣ ਨੂੰ ਕਿਤੇ।
ਜਿਹੜੇ ਘਰ ਆ ਜਾਓ ਓਲੇ ਇਹਨਾਂ ਦਾ ਕਲੇਸ਼, ਜਿਹੜੇ ਘਰ ਆ ਜਾਓ ਇਹਨਾਂ ਦਾ ਭੂਏ ਚੜ੍ਹੇ ਪਏ। ਦੋਨੇ ਜਾਣੀਆਂ ਘਰ ਦੇ ਵਿੱਚ ਮਲਕੀਅਤ ਦਿਖਾਉਂਦੀਆਂ ਆਪਣੀ। ਹੈਂ? ਗੱਲਾਂ ਮਾਰਦੇ ਫਿਰਦੇ। ਮੈਂ ਵੀ ਹੁਣ ਕਮਾਈ ਕਰਦਾ ਆ।
ਬੱਲੇ, ਕਮਾਈ ਕਰਦਾ ਫੇਰ ਅਹਿਸਾਨ ਕਰਦਾ ਕਿਸੇ ਨੂੰ?
ਕਮਾਈ ਦਾ ਮਾਣ ਹੋਣ ਲੱਗ ਪਿਆ।
ਕਮਾਈ ਆਪਣੇ ਲਈ ਕਰਦਾ, ਸਾਡੇ ਲਈ ਕਰਦਾ?
ਮਾਣ ਹੁੰਦਾ ਹੀ ਆਪਣੀ ਕਮਾਈ ਦਾ, ਜਦੋਂ ਬੰਦਾ ਚਾਰ ਪੈਸੇ ਕਮਾਉਂਦਾ ਨਾ, ਜਦੋਂ ਚੜ੍ਹਾਈਆਂ ਚੜ੍ਹ ਬਿਲਕੁਲ ਭੁੱਲ ਸਕਦੇ ਆਪਾਂ।
ਭੁੱਲ ਜਾਂਦਾ ਫੇਰ।
ਆਪਾਂ ਲੈਣਾ ਕੀ ਆ? ਆਮ ਲੋਕਾਂ ਤੋਂ ਕੀ ਲੈਣਾ?
ਆਮ ਲੋਕਾਂ ਦਾ।
ਸਾਡਾ ਵੱਡਿਆਂ 'ਚ ਬਹਿਣ ਖਲੋਣਾ, ਅਸੀਂ ਆਮ ਲੋਕਾਂ ਤੋਂ ਲੈਣਾ ਕੀ ਆ?
ਪਹਿਲਾਂ ਕਿੱਦਾਂ ਹੁੰਦੀ, ਬੀਬੀ 1000 ਰੁਪਏ ਦੇ ਦੇ, ਬੀਬੀ।
ਹੁਣ ਆਮ ਲੋਕ ਹੋ ਗਏ।
ਹੱਥ ਪਰੇ ਕਰ।
ਦੇਣਾ ਬੜਾ ਔਖਾ, ਓ ਦੇਣਾ ਬੜਾ ਔਖਾ।
ਚਪੇੜਾਂ ਮੈਂ ਹਾਂ ਬਾਰ ਬਾਰ ਚਪੇੜਾਂ। ਉਹ ਜ਼ਿਆਦਾ ਹੀ।
ਇਹਨੇ ਤੇ ਇਹ ਜ਼ੋਰ ਲਾਉਂਦੀ ਰਹਿਣਾ ਵੀ ਮੈਂ ਨਾ ਆਹ ਦੇਣਾ ਔਖਾ, ਦਿੰਦਾ ਸਾਰਾ ਕੁਛ ਹੀ, ਇਹੋ ਜਿਹੀ ਨਹੀਂ ਗੱਲ ਹੈਗੀ ਕੋਈ, ਉਹ ਤਾਂ ਐਵੇਂ ਹੀ।
ਏਦਾਂ ਹੀ ਹੁੰਦੀ ਹੈ।
ਤਾਂ ਕਿਹੜਾ ਉਹਨੇ ਤੇਰੀ ਸਕੀ ਬਣ ਜਾਣਾ?
ਸਾਰਾ ਦਿਨ ਲੈ ਕੇ ਤੁਰਿਆ ਫਿਰਦਾ, ਕਦੀ ਦਵਾਈ।
ਤੂੰ ਮੇਰੀ ਦੁਸ਼ਮਣ ਏ।
ਦੁਸ਼ਮਣ ਤਾਂ ਤੂੰ ਮੇਰਾ ਬਣਿਆ।
ਦੁਸ਼ਮਣ ਬਣੀ ਪਈ ਤੂੰ ਮੇਰੀ ਇਸ ਟਾਈਮ।
ਤੂੰ ਮੇਰਾ ਕਦਰ ਮੇਰੀ ਪਾਈ?
ਤੇਰੀ ਕਦਰ ਹੈ?
ਜਾ ਦਫਾ।
ਗੱਲਾਂ ਮਾਰਦੇ ਫਿਰ।
ਏਦਾਂ ਹੱਥਾਂ ਤੇ ਚੁੱਕਿਆ, ਹੋਰ ਕਦਰ ਕਿੱਦਾਂ ਪਾਉਣੀ ਆ?
ਲੈ, ਲੈ।
ਗਲਤ ਹੈਗੀ, ਗਲਤ ਕਹਿਣਾ ਹੀ ਆ ਮੈਂ।
ਇਹ ਦਵੱਲੇ ਦੀ।
ਦੇਖ ਲਿਆ?
ਦਵੱਲੇ ਹੋ ਗਏ।
ਹੋਰ ਹੋਏ ਇਹਦੇ ਵੱਲ ਦੀ।
ਚੁੱਕਣਾ ਨਹੀਂ ਹੱਥਾਂ ਤੇ, ਤੈਨੂੰ ਚੁੱਕਣਾ ਹੋਰ ਲੋਕਾਂ ਨਹੀਂ, ਲੋਕਾਂ ਨੇ ਚੁੱਕਣਾ।
ਤੇ ਫਿਰ ਰੋਹਬ ਥੋੜਾ ਚੱਲਣਾ ਆ।
ਦੇਖ ਤੇ ਸਹੀ।
ਚੁੱਕਣਾ ਤੇ ਰੋਹਬ ਥੋੜਾ ਚੱਲਣਾ ਆ।
ਰੋਹਬ ਮੈਂ ਏਦਾਂ ਹੀ ਪਾਉਣਾ।
ਬੋਲ, ਮੇਰੀ ਬੀਬੀ ਨੂੰ ਨਾ ਬੋਲੀਂ।
ਹੁਣ ਤੂੰ ਬੀਬੀ ਦਾ ਬਣ ਗਿਆ।
ਮੇਰੀ ਬੀਬੀ ਮੇਰੀ ਆ।
ਤਰ੍ਹਾਂ ਦਾ ਕੱਚਾ ਤੂੰ।
ਬੀਬੀ ਤੋਂ ਬਗੈਰ ਤੂੰ ਕੱਲਾ ਕਿੱਥੇ ਜਾਂਦਾ ਸੀ?
ਓਏ, ਆਹ ਗੱਲ ਨਾ ਮੈਨੂੰ ਕਿਹਾ ਕਰ ਬਾਰ-ਬਾਰ।
ਕਿਉਂ ਨਾ ਕਵਾਂ ਮੈਂ?
ਆਹ ਗੱਲ ਨਾ ਮੈਨੂੰ ਕਿਹਾ ਕਰ।
ਕਿਉਂ ਨਾ?
ਮੈਂ ਨਾਸਾਂ ਚ ਉਂਗਲ ਦੇ ਦੇਣੀ ਆ।
ਮੇਰੇ ਤੋਂ ਬਗੈਰ ਨਹੀਂ ਤੂੰ।
ਮੈਂ ਨਾਸਾਂ ਚੋਂ ਚੂਹੇ ਕੱਢ ਦੇਣੇ ਤੇਰੇ।
ਚੱਲ, ਤੇਰੇ ਚੂਹੇ ਹੋਣਗੇ, ਮੇਰੇ ਨਹੀਂ ਚੂਹੇ ਹੈਗੇ, ਤੇਰੇ ਹੋਣਗੇ। ਕਿੱਡਾ ਗੱਲਾਂ ਮਾਰਦਾ ਫਿਰਦਾ ਇੰਨੀਆਂ, ਇੰਨਾ ਮੱਛਰਿਆ ਤੂੰ।
ਓਏ, ਜਦੋਂ ਕਹਿੰਦੇ ਦਿਮਾਗ ਖਰਾਬ ਹੋ ਜੇ, ਬੰਦਾ ਮੱਛਰਦਾ ਹੀ ਆ।
ਉਹ ਪੈਸੇ ਮੱਛਰੇ ਪਏ, ਪੈਸੇ ਨਾਲ ਮੱਛਰਿਆ।
ਮੱਛਰਿਆ ਆ, ਕੀ ਲੈਣਾ ਮੈਂ ਤੁਹਾਡੇ ਤੋਂ, ਗਰੀਬ ਲੋਕਾਂ ਤੋਂ?
ਨਾ ਲੈ, ਅਸੀਂ ਸਾਡੇ ਕੋਲ ਕਿਹੜੇ ਅੱਗੇ ਹੈਗੇ?
ਆਹ, ਇੱਕ ਆਹ ਗਰੀਬ ਬੈਠੀ, ਇੱਕ ਆਹ। ਮਾੜੇ ਬੰਦੇ ਨੂੰ ਮੇਰਾ ਸ਼ਕਲ ਦੇਖਣ ਨੂੰ ਦਿਲ ਕਰਦਾ ਮਾੜੇ ਬੰਦੇ ਦੀ।
ਦੇਖਾ ਤਗੜਾ ਬੰਦਾ ਨਹੀਂ ਸਾਹ ਲੈਂਦਾ। ਹੁਣ ਹੋ ਗਿਆ ਤਗੜਾ ਤੂੰ ਬਹੁਤ।
ਮੇਰਾ ਨਾ ਸੱਚੀ ਗੱਲ ਦੱਸਾਂ, ਮੈਨੂੰ ਤੁਸੀਂ ਦੋਨੇ ਘਰ ਦੇ ਵਿੱਚ ਜ਼ਹਿਰ ਵਰਗੀਆਂ ਲੱਗਣ ਲੱਗ ਪਈਆਂ।
ਮੈਨੂੰ ਕੱਢ ਕੇ ਆ ਭਰਾਵਾ, ਅੱਗੇ ਕੱਢ ਕੇ ਆ।
ਮੇਰੀ ਜਦੋਂ ਰਹੂਗੀ ਮੇਰੀ ਘਰ ਵਾਲੀ ਮੇਰੇ ਨਾਲ ਰਹੂਗੀ ਤੇ ਸਰਦਾਰੀ ਚਲਾਵਾਂਗੇ ਦੋਵੇਂ, ਨਾਲੇ ਰਾਸ਼ਨ ਪਾਣੀ ਲਿਆਵਾਂਗੇ ਖੁੱਲ੍ਹਾ, ਨਾਲੇ ਝੂਟਾਂਗੇ ਗੱਡੀਆਂ।
ਔਰ ਤੇਰੀ ਘਰ
ਤੇਰੇ ਘਰ ਵਾਲੀ ਇੰਨੀ ਗੱਲ ਨਹੀਂ ਕਹਿ ਸਕਦੀ ਕਿ ਇਹਨਾਂ ਨੂੰ ਕੱਢ ਦੇ।
ਮਾਤਾ, ਇੱਕ ਮਿੰਟ।
ਉਹ ਨਹੀਂ ਕਹਿ ਸਕਦੀ।
ਨਹੀਂ, ਤੇਰੀ ਘਰ ਵਾਲੀ ਰਾਸ਼ਨ ਲਿਆਊਗੀ, ਮਤਲਬ ਇੱਥੇ ਰਾਸ਼ਨ ਤੋਂ ਬਗੈਰ ਹੀ ਭੁੱਖਾ ਤੇ ਆਇਆ ਹੀ ਰਿਹਾ ਤੂੰ ਸਾਰਾ।
ਓ ਯਾਰ, ਤੁਹਾਡੇ 'ਚ ਨਾ ਉਹ ਗੱਲਬਾਤ ਨਹੀਂ ਹੈਗੀ ਜੋ ਮੇਰੀ ਵਾਈਫ 'ਚ ਆ।
ਅੱਛਾ।
ਉਹ ਜਿਹੜਾ ਪੰਡਾਂ ਦੀਆਂ ਪੰਡਾਂ ਬੋਰੇ ਲਿਆਉਂਦਾ, ਉਹਨੂੰ ਪੁੱਛ ਕੇ।
ਕੀ ਆ ਉਹ, ਕੀ ਆ, ਕੀ ਆ?
ਕਿੱਥੋਂ ਕਰਨਾ, ਕਿੱਥੋਂ ਕਰਨਾ?
ਜਾ ਉੱਧਰ ਹੀ ਜਾ।
ਨਵੀਆਂ ਤਾਜ਼ੀਆਂ, ਸਾਰਾ ਦਿਨ ਫਰੂਟ ਖਾਣਾ, ਸਭ ਕੁਝ ਖਾਣਾ, ਹੁਣ
ਖਾਣਾ ਅਜੇ ਤੱਕ ਇਹਨੂੰ।
ਆਪਣੀਆਂ ਕਮਾਈਆਂ ਤੇ ਆਉਂਦੇ ਆ।
ਲੈ, ਤੇਰੀ ਕਮਾਈ ਦੇ।
ਫਰੂਟ, ਫਰੂਟ।
ਅਜੇ ਜਾਏਗਾ ਤਾਂ ਫੇਰ ਚੱਲ ਪਤਾ
ਗੱਲਾਂ ਹਰ ਵੇਲੇ, ਮੈਂ ਪੁੱਤ ਆਪਣਾ, ਮੈਂ ਪੁੱਤ। ਕੀ ਪੁੱਤ ਪੁੱਤ, ਕੀ ਪੁੱਤ ਪੁੱਤ ਲਾਇਆ?
ਕਿਉਂ, ਤੂੰ ਕਿੱਦਾਂ ਆਪਣੀ ਮਾਂ ਦਾ ਪੁੱਤ, ਏਦਾਂ ਹੀ ਮੇਰਾ ਪੁੱਤ ਹੈ।
ਤੇਰਾ ਪੁੱਤ ਆ।
ਆਹੋ।
ਆਕੜ ਨਾਲ ਨਹੀਂ ਚੱਲਣੀਆਂ ਇੱਥੇ।
ਤੇ ਚੱਲਣੀਆਂ।
ਇੱਥੇ ਨਹੀਂ ਚੱਲਣੀਆਂ।
ਚੱਲਣੀਆਂ।
ਇੱਥੇ ਗੱਲਾਂ ਹੋਰ ਆ ਹੁਣ। ਇਹ ਗੱਲਾਂ ਪਹਿਲਾਂ ਵਾਲੀਆਂ ਨਹੀਂ ਰਹੀਆਂ।
ਕਰ ਜਿੱਥੇ ਜਾ ਸਾਡੇ ਘਰ ਚ ਨਾ ਕਰ।
ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਆਹ, ਉਹ ਨਹੀਂ ਗੱਲਾਂ ਹੈਗੀਆਂ। ਜਿਹੜੀਆਂ ਗੱਲਾਂ ਤੂੰ ਚਾਹੁੰਦੀ, ਉਹ ਗੱਲਾਂ ਨਹੀਂ ਉਹ ਮਿਲਣੀਆਂ ਇੱਥੇ।
ਓਏ, ਬਕਵਾਸ ਜ਼ਿਆਦਾ ਨਾ ਕਰਿਆ ਕਰ, ਤੈਨੂੰ ਮੈਂ ਦੱਸਾਂ, ਫੇਰ ਨਾ ਕੀ ਦੱਸਿਆ ਨਹੀਂ।
ਮੇਰੀ ਗੱਲ ਸੁਣ ਲਾ, ਗੱਡੀ ਜਿਹੜਾ ਮਰਜ਼ੀ ਮੇਰਾ ਯਾਰ ਦੋਸਤ ਲੈ ਕੇ ਜਾਵੇ, ਜੋ ਮਰਜ਼ੀ, ਕਿਸੇ ਨੇ ਚੂੰ ਨਹੀਂ ਕਰਨੀ।
ਉਹ ਨਹੀਂ ਕਰਨੀ। ਰਾਮ ਦੇ ਦਾ ਰਕਮ ਦਿੱਤੀ ਆ।
ਤੇਰਾ ਜ਼ੋਰ ਲੱਗਾ ਨਾ।
ਹਾਂ।
ਕਿਤੋਂ ਤੂੰ ਦਿੱਤੀ ਆ ਰਕਮ?
ਆਹੋ, ਮੇਰੇ ਮੁੰਡੇ ਨੇ ਦਿੱਤੀ, ਮੈਂ ਹੀ ਦਿੱਤੀ ਸਮਝ।
ਮੈਂ ਹੀ ਦਿੱਤੀ ਆ।
ਹੈਂ?
ਕੋਈ ਚਾਬੀ ਲੈਣਾ, ਇਹ ਮਨਾ ਨਹੀਂ ਕਰਨਾ। ਇਹ ਕੌਣ ਆ ਘਰ ਦੇ ਵਿੱਚ? ਇਹ ਹੈ ਕੌਣ ਆ ਜਿਹੜੀ ਕਹਿ ਦੂਗੀ ਕਿ ਗੱਡੀ ਨਹੀਂ ਖੜਨੀ?
ਤੂੰ ਕੌਣ ਹੈ? ਤੂੰ ਕੌਣ ਹੈ? ਤੂੰ ਕੌਣ ਹੈ?
ਚਲਾਉਂਦੇ ਨਹੀਂ ਚੰਗੀ ਤਰ੍ਹਾਂ।
ਓਏ।
ਚਲਾਉਂਦੇ ਨਹੀਂ ਚੰਗੀ ਤਰ੍ਹਾਂ।
ਬਹਿ ਜਾ ਆਰਾਮ ਨਾਲ।
ਤੋੜ ਕੇ ਫੜਾ ਦਿੰਦੇ। ਤੇਲ ਉਹਨਾਂ ਨੇ ਨਹੀਂ ਪਵਾਉਣਾ ਕਾਕੇ।
ਟੁੱਟ ਭੱਜ ਜਾਏ, ਠੀਕ ਉਹਨਾਂ ਨੇ ਨਹੀਂ ਕਰਾਉਣੀ। ਤੇ ਇਹਦਾ ਮਤਲਬ ਇਹ ਤਾਂ ਨਾ ਵਰਤੋ ਚੀਜ਼ ਤੁਸੀਂ।
ਟੈਂ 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 ਕਰਦੇ ਰਹਿੰਦੇ ਆ। ਉਹ ਵਿਚਾਰੇ ਕਿਤੇ ਹੈਗੇ, ਵਿਚਾਰੇ ਮੇਰੇ ਯਾਰ ਚੰਗੇ, ਇੰਨੇ ਜਾਨ ਦਿੰਦੇ ਮੇਰੇ ਤੇ।
ਤੇਰੇ ਯਾਰਾਂ ਨੂੰ ਅਸੀਂ ਕੀ ਕਿਹਾ? ਕੀ ਕਿਹਾ? ਅਸੀਂ ਤਾਂ ਰਾਤ ਦਿਨ ਉਹ ਸਾਡੇ ਕੀ, ਮੈਂ ਤਾਂ ਤੈਨੂੰ ਇੰਨਾ ਕਿਹਾ, ਮੈਂ ਚਾਬੀ ਖੜੀ, ਪਤਾ ਨਹੀਂ ਕਾਹਦੀ ਖੜੀ ਆ। ਇਹੋ ਗੱਲ ਕਹੀ।
ਪੁੱਛਣਾ ਵੀ ਨਹੀਂ ਤੂੰ।
ਤੇਰੇ ਯਾਰਾਂ ਨੂੰ ਹੋਰ ਮੈਂ ਕਦੇ ਛਿੱਤਰ ਤਾਂ ਨਹੀਂ ਫੇਰਿਆ। ਆਹ ਵੀ ਇਹੋ ਹੀ ਕਿਹਾ।
ਤੂੰ ਪੁੱਛ ਵੀ ਨਹੀਂ ਸਕਦੀ।
ਕਿਉਂ ਮੈਂ ਨਹੀਂ ਪੁੱਛ ਸਕਦੀ? ਮੈਂ ਘਰ ਦੀ ਮਾਲਕ ਆ, ਮੈਂ ਨਹੀਂ ਘਰ, ਹੈਂ?
ਇੱਧਰ ਗੱਲ ਸੁਣ ਲਾ, ਚਾਬੀ ਉੱਥੇ ਟੰਗੀ, ਕੋਈ ਮੰਗਣਾ ਇਹ ਨਹੀਂ ਕਹਿਣਾ ਕਾਕਾ ਕਿੱਥੇ ਚੱਲਾਂ।
ਇਹ ਤੇ ਤੋੜਨਾ ਨਹੀਂ।
ਕਿਉਂ ਨਹੀਂ ਕਹਿਣਾ? ਕਿਉਂ ਨਹੀਂ ਕਹਿਣਾ?
ਤੂੰ ਨਾ ਬੋਲ ਜ਼ਿਆਦਾ।
ਮੈਂ ਕਹਿਣਾ, ਮੈਂ ਕਹਿਣਾ ਕਿੱਥੇ ਚੱਲਾ ਕਾਕਾ? ਮੈਂ ਕਹਿਣਾ।
ਕੀ ਕਹਿਣਾ ਤੂੰ?
ਮੈਨੂੰ ਹਟਾ ਲਾ।
ਕੀ ਕਹਿਣਾ ਕੀ ਆ? ਕਿੱਦਾਂ ਕਹਿਣਾ?
ਚਾਬੀ ਲੈ ਕਿੱਥੇ ਚੱਲਾ?
ਅੱਛਾ, ਤੂੰ ਕਹਿਣਾ ਆ?
ਹਾਂ।
ਅੱਛਾ, ਤੂੰ ਨਹੀਂ ਹਟਣਾ?
ਮੈਂ ਕਹਿਣਾ।
ਅੱਛਾ, ਨਹੀਂ ਹਟਣਾ?
ਨਹੀਂ ਹਟਣਾ। ਮੈਂ ਮਾਲਕ ਆ ਘਰ ਦੀ।
ਤੇ ਫਿਰ ਉਹੀ ਗੱਲਾਂ ਹੋ ਜਾਣੀਆਂ ਫੇਰ।
ਕਰ ਲਈ ਤੂੰ।
ਮੁੜ ਕੇ ਚੱਲਣੀ ਇੱਥੇ ਗੋਲੀ।
ਗੱਲਾਂ ਕਰਕੇ ਛੱਡੀ।
ਮੁੜ ਕੇ ਚੱਲਣੀ ਗੋਲੀ ਇੱਥੇ।
ਗੋਲੀ ਚੱਲਣੀ। ਹੈਗੀਆਂ ਤੇਰੇ ਕੋਲ ਗੋਲੀਆਂ?
ਹੈਂ?
ਤੇਰੇ ਕੋਲ ਗੋਲੀਆਂ?
ਹੈਗੀਆਂ ਗੋਲੀਆਂ?
ਬੜੀਆਂ ਗੋਲੀਆਂ, ਅਫੀਮ ਦੀਆਂ ਗੋਲੀਆਂ ਹੁੰਦੀਆਂ।
ਓ।
ਸਵੇਰ ਦੀ ਅੰਦਰੋਂ ਮੈਂ 100 ਵਾਰੀ ਕਿਹਾ ਬਾਹਰ ਨਿਕਲ, ਬੋਲਿਆ ਨਹੀਂ ਜਾਣ ਡਿਆ, ਨਿਕਲਿਆ ਜਾਣ ਡਿਆ। ਹੁਣ ਦੇਖ ਲੈ ਕਿੱਦਾਂ, ਕਿੱਦਾਂ ਜ਼ਹਿਰ, ਜ਼ਹਿਰ ਦੇਖ ਲੈ ਕਿੱਦਾਂ।
ਲੈ।
ਇਹ ਸਾਰੀ ਬਸ, ਇਹ ਫੇਰਵਾਂ ਚੁੱਲ੍ਹਾ ਆ। ਉਧਰ ਕਦੀ ਹੋ ਜਾਣਾ।
ਉਹ ਕੀ ਹੁੰਦਾ ਫੇਰਵਾਂ ਚੁੱਲ੍ਹਾ, ਕਿਉਂ ਕਹਿੰਦੇ?
ਇਹ ਉਧਰ ਵੀ ਹੋ ਜਾਣਾ, ਉਧਰ ਵੀ ਹੋ ਜਾਣਾ।
ਉਹਦਾ ਮਤਲਬ ਕੀ?
ਮਤਲਬ ਇਹੋ ਹੀ, ਹੋਰ ਕੀ?
ਦੱਸ ਇਹਨੂੰ ਮਤਲਬ, ਦੱਸ ਇਹਨੂੰ ਮਤਲਬ। ਮਤਲਬ ਦੱਸ ਇਹਨੂੰ।
ਇਹਨੂੰ ਕਿਹੜਾ ਨਹੀਂ ਮਤਲਬ।
ਹੈਂ?
ਪਤਾ ਇਹਨੂੰ ਸਾਰੇ ਪਤਾ।
ਮੈਂ ਤੈਨੂੰ ਦੱਸਾਂ ਕਾਕੇ, ਇਹ ਤਾਂ 100 ਵਾਰੀ ਕਹਿ ਦੇਣਾ, ਮੈਂ ਸਾਰੀ ਉਮਰ ਸੁਣਦੀ ਤੇ ਫੇਰਵਾਂ ਚੁੱਲ੍ਹਾ ਕਿਹਨੂੰ ਕਹਿੰਦੇ ਆ?
ਹਾਂ।
ਜਿਹੜਾ ਚੁੱਲ੍ਹਾ ਆਪਾਂ ਨਾ ਬਣਾਇਆ ਹੁੰਦਾ ਨਾ ਚੁੱਕਵਾਂ, ਉਹ ਚੁੱਕ ਕੇ ਕਦੀ ਉੱਥੇ ਰੱਖ ਲਿਆ, ਕਦੀ ਉੱਥੇ ਰੱਖ ਲਿਆ।
ਹਾਂ। ਅੱਛਾ।
ਜਿੱਥੇ ਮਰਜ਼ੀ ਰੱਖ ਕੇ ਅਸੀਂ ਅੱਗ ਬਾਲ ਸਕਦੇ।
ਅੱਛਾ।
ਉਹਨੂੰ ਕਹਿੰਦੇ ਫੇਰਵਾਂ ਚੁੱਲ੍ਹਾ, ਪਤਾ ਕੱਖ ਹੈ ਨਹੀਂ।
ਅੱਛਾ, ਮੇਰੀ ਮੰਮੀ ਨੂੰ ਫੇਰਵਾਂ ਚੁੱਲ੍ਹਾ ਕਿਹਾ ਆ।
ਇਹਨੂੰ ਪਤਾ, ਹਾਂ। ਨਹੀਂ, ਫਿਰ ਤੇ ਕਦੀ ਤੇਰੀ ਵੱਲ ਦੀ ਹੋ ਜਾਂਦੀ, ਕਦੀ ਮੇਰੀ ਵੱਲ ਦੀ ਹੋ ਜਾਂਦੀ ਆ, ਫਿਰ ਕੀ ਹੋਇਆ ਫਿਰ?
ਜਿੱਥੇ ਤੁਸੀਂ ਗਲਤ ਬੋਲਦੇ ਨਾ, ਮੈਂ ਕਹਿਣਾ ਨਹੀਂ?
ਲੈ।
ਬੇਸ਼ੱਕ ਉਹ ਮੈਂ ਉਹਨੂੰ ਝਿੜਕਾਂ ਚੰਬਾਂ, ਮੇਰਾ ਪੋਤਾ ਹੈ ਨਾ।
ਓਏ ਹੋਏ।
ਇਹਦਾ ਮਤਲਬ ਇਹ ਥੋੜਾ
ਮੇਰੇ ਪੁੱਤ ਦੀ ਬਾਰੀ ਕੋਈ ਤਕਲੀਫ ਹੁੰਦੀ ਹੈ?
ਪੁੱਤ ਦੇ ਵਿੱਚ ਜਦੋਂ ਵਾਧੂ ਬੋਲੇ ਤੇ
ਜਿਹੜੀ ਕਮਾਈ ਖਾਂਦੀ ਉਹਦੀ ਤਕਲੀਫ ਕਿਉਂ ਹੁੰਦੀ ਹੈ? ਇਹ ਕੀ ਤੈਨੂੰ ਦਿੰਦਾ ਪੇੜੇ?
ਪਤਾ ਕੀ ਹੈ?
ਓਏ, ਦਿਲ ਨਾ ਕੱਢ ਮੇਰੀ ਵੱਲ।
ਕਿਉਂ ਦਿੰਦਾ ਮੈਨੂੰ? ਇਹ ਵੀ ਦਿੰਦਾ ਆ। ਇਹਨੇ ਜਿੰਨੀ ਵਾਰੀ ਕਮਾਈ ਕੀਤੀ, ਪਹਿਲਾਂ ਮੇਰੀ ਤਰਫ ਧਰੇ ਆ।
ਜ਼ਿਆਦਾ ਹੀ ਮਾਣ ਆ ਆਪਣੇ, ਹੰਕਾਰ ਜਿਹੜੇ ਨਾ ਥੱਲੇ ਕਰ। ਹੰਕਾਰ।
ਕਾਹਦਾ ਹੰਕਾਰ ਹੈ?
ਹੰਕਾਰ ਥੋੜਾ ਘਟਾ ਲਾ।
ਮੇਰਾ ਕਾਹਦਾ ਹੰਕਾਰ?
ਹੰਕਾਰ ਘਟਾਉਣਾ ਪੈਣਾ ਤੈਨੂੰ।
ਨਹੀਂ, ਮੇਰਾ ਕਾਹਦਾ ਹੰਕਾਰ?
ਪਤਾ ਕੀ, ਹੰਕਾਰ ਵਿੱਚ ਬੰਦਾ
ਹੰਕਾਰ ਨਾ ਬਹੁਤਾ ਬਸ।
ਨਹੀਂ, ਆਪਣੇ ਪੁੱਤ ਦੀ ਉਹਨੂੰ ਬੋਲਦੀ ਉਹ।
ਇੱਧਰ ਵੇਖ ਮੇਰੇ ਵੱਲ।
ਇਹ ਨਹੀਂ ਕਦੀ ਕਿਹਾ ਵੀ।
ਮੇਰੇ ਵੱਲ ਚਿਹਰਾ ਕਰਨਾ ਕਿ ਨਹੀਂ ਕਰਨਾ?
ਨਹੀਂ ਕਰਨਾ।
ਕਰਨਾ ਪੈਣਾ ਤੈਨੂੰ।
ਨਹੀਂ ਕਰਨਾ।
ਮੈਂ ਤਿੰਨ ਗਿਣਨੇ ਆ, ਤਿੰਨ।
ਤਿੰਨ ਛੱਡ ਕੇ ਇੱਕ ਗਿਣ, ਦੋ ਚ ਚਾਰ ਗਿਣ।
ਮੈਂ ਕੀ ਕਿਹਾ? ਮੂੰਹ ਮੇਰੇ ਵੱਲ ਕਰਨਾ ਕਿ ਨਹੀਂ ਕਰਨਾ?
ਨਹੀਂ ਕਰਨਾ ਮੈਂ।
ਐਦਾਂ ਕਰ ਮੇਰੇ ਵੱਲ ਮੂੰਹ, ਹਾਂ।
ਕਿਉਂ ਕਰਾਂ? ਤੇ ਤੂੰ ਮੈਨੂੰ ਡਰ ਲੱਗਦਾ?
ਕਹਿ।
ਮੈਂ ਡਰਦੀ ਤੇਰੇ ਤੋਂ?
ਕਹਿ ਧਾਮੀ ਸਾਹਿਬ।
ਓਏ ਕਹਿ ਧਾਮੀ ਸਾਹਿਬ, ਬੂਥੀ ਧਾਮੀ ਸਾਹਿਬ ਦੀ।
ਬੂਥੀ ਮਾੜੀ ਹੈ ਕਿਤੇ? ਇਹ ਕੁਲਦੀਪ ਕੌਰ ਦਾ ਪੁੱਤ ਆ, ਤਾਂ ਬੂਥੀ ਚੰਗੀ ਨਹੀਂ ਨਾ ਹੈਗੀ।
ਗੱਲ ਤੇ ਆ ਵਿੱਚੋਂ।
ਆਪਣੇ ਪੁੱਤ ਦੀ ਤਾਂ ਬੂਥੀ ਬਹੁਤ ਸੋਹਣੀ ਹੈ।
ਕਹਿੰਦੀ ਰਹਿ ਤੂੰ।
ਬੋਲੀਂ ਨਾ ਮੇਰੀ ਮਾਂ ਨੂੰ ਜ਼ਿਆਦਾ।
ਮੈਂ ਨਹੀਂ ਬੋਲਦੀ।
ਨਾ ਮਾਂ ਚੰਗੀ ਤੇ ਨਾ ਪੁੱਤ ਚੰਗਾ। ਇਹਦਾ ਪੁੱਤ ਬਹੁਤ ਚੰਗਾ।
ਚਾਬੀ ਨੂੰ ਹੱਥ ਨਹੀਂ ਲਾਉਣਾ।
ਨਾ ਜੀ, ਅਸੀਂ ਹੈਗੇ ਮਾਂ ਪੁੱਤ ਚੰਗੇ, ਤੁਸੀਂ ਤਾਂ ਸਾਰੇ ਚੰਗੇ ਆ।
ਨਹੀਂ ਚੰਗੇ ਹੈਗੇ। ਬਿਨਾਂ ਵਜ੍ਹਾ ਗਲ ਪੈ ਜਾਂਦੇ ਮੇਰੇ।
ਜਿਹਨਾਂ ਦੀ, ਜਿਹਦੀ ਕਮਾਈ ਨਹੀਂ ਆਈ।
ਡੈਡੀ ਨੂੰ ਕਹਿਣਾ ਗੱਡੀ ਵੇਚਤੀ ਆ, ਹੁਣ ਕੋਈ ਗੱਡੀ ਗੁੱਡੀ ਨਹੀਂ ਲੈਣੀ, ਚੁੱਪ ਕਰ ਘਰੇ ਬਹਿ ਜਾ।
ਚੱਲ ਠੀਕ ਆ।
ਜ਼ਿਆਦਾ ਨਾ ਚੰਟ ਨਹੀਂ ਬਣਨਾ।
ਬਾਹਰ ਲਓ।
ਮੈਂ ਕਿਹਾ,
ਮੈਂ ਕੀ ਕਿਹਾ? ਬਾਹਰ ਲਓ।
ਦਬਾ ਰੱਖ ਉੱਤੇ ਥੋੜ੍ਹਾ ਜਿਹਾ, ਦੱਬ ਕੇ ਰੱਖ ਥੋੜ੍ਹਾ ਜਿਹਾ।
ਨਹੀਂ, ਮੈਂ ਚੰਗਾ ਦੱਬ ਕੇ ਰੱਖਿਆ,
ਦੱਬ ਕੇ ਰੱਖ।
ਦੱਬ ਕੇ ਰੱਖਿਆ, ਹੋਰ ਕਿੱਦਾਂ ਰੱਖਣਾ?
ਐਦਾਂ ਹੋਰ ਦੱਬ ਥੋੜ੍ਹਾ ਜਿਹਾ।
ਦਬਾਇਆ ਚੰਗੀ ਤਰ੍ਹਾਂ।
ਉਹਦਾ ਪਤਾ ਹੀ ਹੈ।
ਇਹ ਹੁਣ
ਉਹ 2 ਕੁ ਮਿੰਟ ਬੋਲਦਾ, ਅੰਦਰ ਹੀ ਵੜ ਜਾਂਦਾ।
ਇਹ ਹੁਣ ਐਵੇਂ ਹੀ ਆ, ਇਹਦੀ ਨਾ ਟੈਨਸ਼ਨ ਲੈ, ਦੱਬ ਕੇ ਰੱਖ ਉਹਨੂੰ।
ਹਾਂ, ਮੈਂ ਤਾਂ ਐਵੇਂ ਹੀ ਆ ਹੁਣ, ਮੈਂ ਤਾਂ ਉੱਦਾਂ ਹੀ ਰਹੀ। ਮੈਂ ਤਾਂ ਉੱਦਾਂ ਹੀ ਉਹ ਕੂੜਾ ਸੁੱਟਣ ਵਾਲੀ ਆ, ਮੈਂ ਤਾਂ ਹੁਣ ਕੂੜਾ ਵੀ ਨਹੀਂ
ਗੱਡੀ ਤੇ ਲੈਣੀ, ਪਤਾ ਕਿ ਅੱਗੇ ਉਹ ਗੱਡੀ ਇੰਨੀ ਭਾਗਾਂ ਵਾਲੀ ਸ਼ਿਮਲੇ ਤੱਕ ਮੈਨੂੰ ਘੁਮਾ ਕੇ ਲਿਆਈ ਹੈ ਨਾ।
ਹਾਏ। ਦੇਖ ਲਾ, ਤੇ ਆਹ ਕਦਰ ਕਰਦੀ ਆ, ਕਹਿੰਦੀ ਮੈਨੂੰ ਸ਼ਿਮਲੇ ਤੱਕ ਗੱਡੀ ਘੁਮਾ ਕੇ ਲਿਆਈ, ਤਾਂ ਹੀ ਕਦਰ ਕਰਦੀ ਆ ਇਹਦੀ।
ਨਹੀਂ, ਉਹ
ਬੀਬੀ ਕਿੰਨਾ ਪਿਆਰ ਕਰਦੀ, ਕਿੰਨੀ ਇੱਕ ਡੈਡੀ ਦੀ ਕਿੰਨੀ ਇੱਜ਼ਤ ਕਰਦੀ ਐ।
ਉਹ ਤਾਂ ਗੱਡੀ ਘੁਮਾ ਕੇ ਲਿਆਈ।
ਬੜਾ ਵੀ ਬਹੁਤ ਕਰਦੀ।
ਕਿੰਨੀ ਕੁ ਪੈਰੀਂ ਹੱਥ ਲਾਉਂਦੀ ਸਵੇਰੇ?
ਬੜਾ, ਮੈਂ ਕਹਿੰਦੀ ਹਾਂ ਤੇ ਕੋਈ ਹੋਰ ਪੈਰੀਂ ਲਾਉਂਦੀ ਕਿ ਸਿਰ ਨੂੰ ਲਾਉਂਦੀ ਆ?
ਨਹੀਂ, ਸਵੇਰੇ ਪੈਰੀਂ ਹੱਥ ਲਾਉਂਦੀ ਆ?
ਰੋਟੀ ਪਾਣੀ ਖਵਾ ਕੇ ਕਰਕੇ ਮੈਂ ਘੱਲਿਆ, ਫੇਰ ਉਹਦੀ ਸਪੈਸ਼ਲ ਪੁੱਛੀ ਵੀ ਰੋਟੀ ਖਾਧੀ ਆ?
ਫੇਰ ਰੋਟੀ ਲੋਕਾਂ ਨੇ ਦੇਣੀ ਆ।
ਜਿੱਦਾਂ ਰੱਖਿਆ ਸਾਰੀ ਉਮਰ।
ਲੋਕਾਂ ਨੇ ਦੇਣੀ ਗੱਡੀ। ਹੁਣ ਗੱਡੀ ਲਾਉਣੀ ਹੈ ਸਰਕਾਰ ਨਾਲ, ਤੇ ਪੈਸੇ ਘਰ ਲਿਆਉਣੇ ਕਿ ਉਹ ਕਿਹਨੂੰ ਦਿੰਦਾ?
ਮੁੜ ਕੇ ਪਤਾ ਕੀ
ਉਹਨੂੰ ਕੋਈ ਹੋਰ ਬੁੱਢੀ ਰੱਖੀ ਆ।
ਲੈਣੇ ਨੀ ਪੈਸੇ, ਬੁੱਢੀ ਹੋਰ ਲਿਆ ਦੇ। ਅੱਗੇ ਸੌਦਾ ਕੀਤਾ।
ਨਹੀਂ ਤੇ ਕਿਹਨੂੰ ਦਿੰਦਾ? ਤੈਨੂੰ ਹੀ ਦਿੰਦਾ
ਉਹ ਮੈਂ ਸੁਣਨ ਡਈ ਅਮਰਤ।
ਰਾਤੀ ਉਹਨੂੰ ਕਹਿੰਦੀ ਡੈਡੀ ਨੂੰ, ਉਹ ਜਾ ਕੇ ਆਲੂ ਲਿਆ ਕੇ ਦਿਓ।
ਆਹੋ।
ਬੰਦਾ ਪਿਆਰ ਨਾਲ ਕਹਵੇ।
ਰੋਹਬ ਪਾਉਂਦੀ,
ਰੋਹਬ ਪਾਉਂਦੀ ਆ। ਹੈਂ? ਮੈਂ ਉਹਲੇ ਬੰਦਾ ਉਹੋ ਜਿਹਾ ਹੋਵੇ ਤੇ ਆਲੂ ਸਿਰ 'ਚ ਮਾਰੇ ਲਿਆ ਕੇ। ਮੈਂ ਤਾਂ ਕਹਿੰਦਾ ਉਹ ਸ਼ਰੀਫ ਹੋ ਗਿਆ ਵਿਚਾਰਾ।
ਬਹੁਤ, ਇਹਨੇ ਮੋਮ ਕਰ ਦਿੱਤਾ, ਮੋਮ।
ਬਣਾਉਣਾ ਨਹੀਂ, ਸਾਰੀ ਉਮਰ ਤਾਂ ਮੇਰੇ ਸਿਰ ਤੇ ਚੜ੍ਹ ਗਏ, ਹੁਣ ਮੈਂ ਵੀ ਚੜ੍ਹਨ ਤੇ ਮੌਕਾ ਆਇਆ ਮੇਰਾ ਵੀ, ਮੈਂ ਵੀ ਹੁਣ ਚੜ੍ਹ ਕੇ ਰਹੀ।
ਤੈਨੂੰ ਨਾ ਸਿਰ ਤੇ ਚੜ੍ਹਨ ਦਿੱਤਾ।
ਨਾ, ਇਹ ਕਿਹੜੀ ਗੱਲ ਆ? ਅੰਦਰ ਕਿਉਂ ਵੜ ਜਾਂਦਾ?
ਆਹ ਕੀਤੀ ਗੱਲ।
ਆਹੋ, ਸਿਰ ਤੇ ਕਿੱਦਾਂ ਚੜ੍ਹ ਜਾਏਗੀ ਇਹ? ਕਿੱਦਾਂ ਚੜ੍ਹੇਗੀ ਸਿਰ ਤੇ?
ਉਹ ਮਾਤਾ ਭੁਲੇਖਾ ਕੱਢ ਦੇ।
ਤੂੰ ਵੀ ਕੱਢ ਦੇ।
ਤੈਨੂੰ ਤਾਂ ਪਤਾ ਹੀ ਨਹੀਂ ਕੀ ਕੁਛ ਹੁੰਦਾ ਉਹਦੇ ਨਾਲ।
ਬੱਲੇ ਬੱਲੇ, ਮੈਨੂੰ ਨਹੀਂ ਤੇਰਾ ਡਰ।
ਉਹ ਤੇ ਵਿਚਾਰਾ ਹੁਣ ਐਵੇਂ ਬਸ ਪੁੱਛ ਨਾ ਤੂੰ, ਕੀ ਹਾਲ ਆ?
ਕੀ ਹਾਲ ਹੈ?
ਆਹ ਦੇਖ ਲਾ।
ਤੇ ਹਾਲ ਜਿਹੜਾ ਨਾ ਉਹ ਤਾਂ ਉਹ ਜਾਣਦਾ।
ਆਹ ਗੱਲ ਨਾ ਕਹੀਂ, ਆਹ ਗੱਲ ਨਾ ਕਹੀਂ।
ਉਹ ਜਾਣਦਾ ਆ।
ਕੋਈ ਗੱਲ ਨਹੀਂ, ਮੈਨੂੰ ਕੋਈ ਨਹੀਂ। ਆਈ ਜਾਣ ਦੇ, ਚੱਲ ਸਰੀਰ ਦੇ ਉੱਤੇ ਹੀ ਆਉਣਾ ਜੋ ਕੁਛ ਆਉਣਾ।
ਡਰਾਉਣ ਡਈ ਆ ਵੀ ਤੇਰੇ, ਨਹੀਂ, ਨਹੀਂ, ਤੇਰੇ ਪੁੱਤ ਨੂੰ ਕਹਿੰਦੀ ਵੀ ਉਹਨੂੰ ਮੈਂ ਹੁਣ ਡਰਾ ਲਿਆ, ਹੁਣ ਨਾ ਟੈਨਸ਼ਨ ਲੈ।
ਗੱਲ ਚੱਲਦੀ ਐ।
ਉਹਦਾ ਪਤਾ ਤਾਂ ਹੈ।
ਉਹਦਾ ਫੇਰ ਮੁੜ ਕੇ ਕੀ ਕਰਦੀ ਹੁੰਦੀ ਬੀਬੀ? ਫੇਰ ਬੀਬੀ ਕੀ ਕਰਦੀ ਹੁੰਦੀ ਫੇਰ?
ਕਰਦੀ ਸੁਆਹ ਕਰ।
ਮੈਂ ਕਦੀ ਮਿਹਨਤ ਨਹੀਂ ਕੀਤੀ, ਟੌਰ ਨਾਲ ਰਹੀ ਆਂ, ਜੁਰਤ ਨਾਲ ਰਹੀ ਆਂ। ਉਹਨੂੰ ਕਰਨੀ ਪੈ ਜਾਂਦੀ।
ਖਾਣਾ ਖਾ ਲੈਂਦੀ ਨੇ 10-15 ਤਾਂ ਫੇਰ ਠੰਡ ਪੈਂਦੀ ਆ।
10-15 ਹਾਂ, ਉਹ ਮੈਨੂੰ ਹੱਥ ਲਾ ਕੇ ਤੇ ਦੇਖੇ।
ਇਹ ਜ਼ਬਾਨ ਦਾ ਹੁੰਦਾ ਸਭ।
ਭੁਲੇਖਾ ਕੱਢ ਦੇ।
ਜ਼ਬਾਨ ਚੰਗੀ ਰੱਖੇ।
ਖਾਂਦਾ ਜ਼ਰੂਰ ਹੋਊਗਾ ਮੇਰੇ ਕੋਲੋਂ।
ਉਹ ਕਹਿੰਦੀ ਖਾਂਦਾ ਜ਼ਰੂਰ ਆ ਤੇ ਕਿਹਾ ਆਹ ਅਕਲ ਆ।
ਖਾਂਦਾ ਜ਼ਰੂਰ ਹੋਊਗਾ। ਹਾਂ।
ਤਾਂ ਮਾਰਦੀ ਸਾਹਮਣੇ ਆ।
ਮਾਰਦੀਆਂ।
ਭੈਣਾਂ ਨੂੰ ਕਹਿੰਦੀ, ਮਾਂ ਨੂੰ ਕਹਿੰਦੀ, ਸਭ ਕੁਝ ਕਹਿੰਦੀ।
ਕਹਿਣਾ ਨਹੀਂ।
ਕੋਈ ਨਹੀਂ, ਕੋਈ ਗੱਲ ਨਹੀਂ।
ਨਹੀਂ, ਇਹਦਾ ਮਤਲਬ ਮੇਰੇ ਨਹੀਂ ਚਿੰਬੜੀਆਂ, ਮੇਰੀ ਗੱਲ ਸੁਣ।
ਸਾਡੇ ਘਰ ਨਾਲ ਚਿੰਬੜੀਆਂ, ਕੋਈ ਗੱਲ
ਜਿਹੜੀ ਕੋਈ ਬਗਾਨੀ ਧੀ ਆ ਜਾਂਦੀ ਘਰ, ਉਹਨੂੰ ਮਤਲਬ ਮਾਰ ਕੁੱਟ ਲਓ, ਝਿੜਕ ਲਓ, ਜੋ ਮਰਜ਼ੀ, ਜੇ ਤੁਹਾਨੂੰ ਕੋਈ ਕਹਿਣਾ ਵੀ ਇਹ ਕੌਣ ਹੁੰਦੀ ਕਹਿਣ ਵਾਲੀ,
ਇਹ ਤਾਂ ਹੁਣ ਤੈਨੂੰ ਪਤਾ ਹੋਊਗਾ ਜੇ ਝਿੜਕਿਆ ਹੋਵੇਗਾ।
ਇਹ ਤੇ ਨਹੀਂ ਗੱਲ ਚੱਲਣੀ।
ਅਸੀਂ ਤਾਂ ਖੈਰ ਝਿੜਕਿਆ ਹੋਵੇਗਾ।
ਨਹੀਂ, ਆਹ ਕਹਿ ਤੇ ਦਿੱਤਾ, ਇਹ ਜਦੋਂ ਪੈਂਦੀਆਂ,
ਆਹੋ, ਇਹ ਜ਼ਬਾਨ ਦਾ ਹੁੰਦਾ, ਜੇ ਆਪਣੀ ਜ਼ਬਾਨ ਅੰਦਰ ਰੱਖੇ ਤਾਂ ਕੋਈ ਕੁਛ ਨਹੀਂ
ਤੇ ਉਹ ਅੰਦਰ ਰੱਖਣੀ ਹੋਣੀ, ਉਹ ਅੰਦਰ ਥੋੜੀ ਰੱਖ ਹੁੰਦੀ ਆ।
ਜ਼ਬਾਨ ਅੰਦਰ ਜਦੋਂ ਪਹਿਲਾਂ ਕੋਈ ਕੱਢੇ ਤੇ ਜ਼ਬਾਨ ਬਰਾਬਰ ਚੱਲਣੀ ਹੈ, ਜੇ ਕੋਈ ਚਪੇੜ ਮਾਰੇ, ਇੱਕ ਮਾਰੇ, ਦੋ ਮਾਰੇ। ਮੈਂ ਕੋਈ ਉਦਾਂ ਹੀ ਨਹੀਂ, ਨਹੀਂ ਕੀਤੀ।
ਤੇਰੀ ਤਾਂ ਕਦਰ ਕੀਤੀ ਆ। ਕੋਈ ਗੱਲ ਨਹੀਂ।
ਜੇ ਮੇਰੀ ਕਦਰ ਕੀਤੀ ਹੁੰਦੀ, ਮੈਂ ਏਦਾਂ ਬੋਲਦੀ?
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਕੁੜੀਆਂ ਤਾਂ ਮਰ ਜਾਂਦੀਆਂ ਵਿਚਾਰੀਆਂ ਵੀ ਚਾਅ ਨਾਲ ਵੀ ਅਸੀਂ ਬਗਾਨੇ ਘਰ ਜਾਣਾ, ਆਪਣੇ ਮਾਪੇ ਛੱਡ ਕੇ, ਕੋਈ ਸਾਨੂੰ ਕੋਈ ਚਾਅ ਕਰੂਗਾ। ਇੱਥੇ ਤੇ ਛਿੱਤਰਾਂ ਦੀ
ਤੇ ਤੂੰ ਨਵੀਂ ਆਈ ਆ, ਤੂੰ ਨਵੀਂ ਬਗਾਨੇ ਘਰ ਆਈ, ਲੋਕਾਂ ਅਸੀਂ ਨਹੀਂ ਘੱਲੀਆਂ, ਅਸੀਂ ਵੀ ਬਗਾਨੇ ਘਰ ਆਏ ਆ, ਅਸੀਂ ਕਿੱਥੇ ਆਏ ਆ?
ਉਹ ਜਿਹੜੀਆਂ ਘੱਲੀਆਂ, ਉਹਨਾਂ ਨੇ ਏਦਾਂ ਹੁੰਦੀ ਨਹੀਂ ਆ।
ਬਾਬਾ ਨਾ ਬੋਲੋ, ਮੇਰਾ ਹੁਣ ਸਿਰ ਦੁਖਣ ਲੱਗ ਪਿਆ।
ਹੁਣ ਸਿਰ ਦੁਖਣ ਲੱਗ ਪਿਆ, ਆਪਣੀਆਂ ਦੀ ਵਾਰੀ ਆਈ ਤੇ ਆਪਣੀਆਂ ਧੀਆਂ ਦੀ ਵਾਰੀ ਆਉਂਦੀ, ਸਿਰ ਦੁਖਣ ਲੱਗ ਪੈਂਦਾ।
ਕਰ ਲਾ ਕੀ ਕਰਨਾ।
ਮੈਂ ਵੀ ਓਦਾਂ ਦੀ ਧੀ ਆ।
ਕਰ ਲਾ ਕੀ ਕਰਾਂ, ਖੂੰਡੀ ਪਈ ਲੱਗ ਸਿਰ ਦੇ ਵਿੱਚ।
ਮੈਂ ਕਿਉਂ ਮਾਰਨੀ ਆ ਖੂੰਡੀ? ਮੈਂ ਵੀ ਓਦਾਂ ਦੀ ਧੀ ਆ ਜਿੱਦਾਂ ਦੀ ਤੁਹਾਡੀਆਂ। ਅੱਛਾ।
ਹੋ ਜਾ, ਹੋ ਜਾ, ਹੋ ਜਾ, ਕੋਈ ਗੱਲ ਨੀ। ਧੰਨ ਭਾਗ, ਧੰਨ ਭਾਗ ਜੀ ਸਦਕੇ।
ਕਿੱਡਾ ਫਿਰ ਕਿੱਡੀ ਸੀਰੀਅਸ ਹੁੰਦੀ ਫਿਰ।
ਠੀਕ ਆ, ਠੀਕ ਆ, ਵਧੀਆ।
ਆਪਣੇ ਵਾਰੀ ਬੜਾ ਦੁੱਖ ਲੱਗਦਾ।
ਬਹੁਤ ਵਧੀਆ। ਰਾਜ ਕਹਿੰਦੇ, ਜੋ ਕਹਿਣਾ ਇਹਨੇ ਕਹਿ ਦੇ ਬਸ।
ਕਹਿੰਦੀ ਮੈਂ ਧੀ ਹੀ ਕਿਸੇ ਦੀ ਤੇ ਮੇਰੀ ਕਦਰ ਨਹੀਂ ਕੀਤੀ।
ਧੀਆਂ ਸਾਰਿਆਂ ਦੀਆਂ ਹੁੰਦੀਆਂ।
ਆਹੋ ਦੱਸ, ਉਹ ਨਾ ਬੀਬੀ ਨੂੰ ਨਹੀਂ ਤੋਰੀਆਂ?
ਨਹੀਂ, ਤੂੰ ਨਵੀਂ ਸਾਰਿਆਂ ਨੂੰ ਤੋਰੀਆਂ, ਅਸੀਂ ਵੀ ਆਏ।
ਹਾਂ, ਨਵੀਂ। ਕਿਹੜਾ
ਮੈਂ ਵੀ ਤਾਂ ਧੀ ਹੀ ਕਿਸੇ ਦੀ, ਮੈਂ ਆ ਗਈ।
ਆਹੋ। ਮੈਂ ਆਹੋ।
ਤੇ ਆਪ ਹੀ ਦੱਸਿਆ ਨਾ ਵੀ ਮੈਨੂੰ ਤਾਂ ਪਾਪਾ ਤੇਰਾ ਏਦਾਂ ਮੇਰੇ ਤੇ ਜਾਨ ਦਿੰਦਾ ਸੀ, ਮੇਰਾ ਜਿਹੜਾ, ਮੇਰਾ
ਇਹ ਜ਼ਬਾਨ ਆ ਜਿਹੜੀ।
ਕਿਹੜੀ, ਕਿਹੜੀ?
ਆ ਜ਼ਬਾਨ।
ਬੀਬੀ ਕਿਹੜੀ?
ਆ ਜ਼ਬਾਨ।
ਆਹ ਵੀ ਇਹ ਜਿਹੜੀ ਤੋਤੀ ਜਿਹੜੀ ਇਹ ਅੰਦਰ ਰਹੇ ਤਾਂ ਕੁਛ ਨਹੀਂ ਹੁੰਦਾ।
ਕੱਢ ਕੇ ਦੱਸੀ, ਕੱਢ। ਕੱਢ ਕੇ ਦੱਸ ਇੱਕ ਵਾਰੀ।
ਅੰਦਰ ਰਹੀ।
ਇੱਕ ਵਾਰੀ ਕੱਢ ਕੇ ਦੱਸ ਬੀਬੀ, ਕੱਢ ਕੇ।
ਉਹ ਚੱਲ ਬਾਹਰ, ਚੁੱਪ ਕਰ।
ਨਹੀਂ, ਆਹ ਅੱਜ ਤੱਕ ਵੀ ਅੰਦਰ ਨਹੀਂ, ਮੇਰੀ ਕਹਿੰਦੇ ਅੰਦਰ ਪਾ ਲਾ, ਅਸੀਂ ਕੱਢੀ ਜਾਂਦੇ ਆ। ਇਹ ਨਹੀਂ ਹੋਣਾ।
ਇੱਕ ਗੱਲ ਦੀਆਂ 10 ਗੱਲਾਂ ਗਾੜੀਆਂ ਕਰਨਾ, ਫੇਰ ਉਹ ਵੱਧਦਾ ਜਾਂਦਾ ਫਿਰ।
ਵਧਾਉਣਾ ਨਹੀਂ।
ਕਹਿੰਦੇ ਹੁੰਦੇ ਲੜਾਈ ਦਾ ਤੇ ਲੱਸੀ ਦਾ ਕੀ ਪਤਾ ਹੁੰਦਾ।
ਇਹਨੂੰ ਲੜਾਈ ਤੋਂ ਨਹੀਂ ਡਰ ਲੱਗਦਾ ਭਰਾਵਾ, ਨਾ, ਨਾ।
ਬੜਾ ਡਰੀ, ਬੜਾ ਡਰੀ। ਅਖੀਰ ਤੇ ਆਣ ਕੇ ਫਿਰ ਬੰਦਾ ਜਦੋਂ ਆਪਣਾ ਚੁੱਕਦਾ ਨਾ ਫਿਰ ਹਥਿਆਰ, ਫਿਰ ਚੁੱਕਣੇ ਪੈ ਹੀ ਜਾਂਦੇ ਆ। ਪਹਿਲਾਂ ਨਾ ਚੁੱਕੋ, ਜਦੋਂ ਕੋਈ ਪਹਿਲ ਕਰਦਾ ਆ, ਫਿਰ ਪਿੱਛੇ ਨਾ ਹਟੋ।
ਇਹ ਹਥਿਆਰ ਬੜੇ ਪੈ, ਇਹਨੇ ਝੱਲੇ ਆ ਬੜੇ ਤੇ ਹਥਿਆਰ ਪੈਂਦੇ ਰਹੇ ਆ।
ਤੇ ਬਾਕੀ ਕੀ ਰਹਿ ਗਈ ਐ?
ਇਹਦੇ ਸਰ ਤੇ ਤਾਂ ਮੈਂ ਕਹਿੰਦੀ ਆ ਤਲਵਾਰ ਖੜੀ ਕੀਤੀ ਸੀ।
ਉਹ ਕਸਰ ਤੇ ਕੋਈ ਛੱਡੀ ਹੈ ਨਹੀਂ। ਛੱਡੀ ਕੋਈ ਕਸਰ?
ਬੀਬੀ, ਇਹਨੂੰ ਚੁੱਪ ਕਰਾ।
ਇਹ ਕਰ ਲੈ ਦੇਣਦਾਰੀਆਂ।
ਹੁਣ ਸਾਰੇ, ਉਹ ਦੇਣਦਾਰੀ ਕੀ, ਸੱਚਾਈ, ਸੱਚ ਬੋਲਣ ਨੂੰ ਕੋਈ ਦੇਣਦਾਰੀ ਨਹੀਂ।
ਦੇਣਦਾਰੀਆਂ ਤੇਰੀਆਂ ਸਾਰੀਆਂ।
ਸੱਚ ਬੋਲਣ ਨੂੰ ਕੋਈ ਦੇਣਦਾਰੀ ਜਾਣਦੇ ਆ।
ਬੀਬੀ ਨੂੰ ਚੁੱਪ ਕਰਾ ਲਾ।
ਮੈਂ ਕੀ ਚੁੱਪ?
ਦੇਖ ਲੈ ਕਿਹੜੇ ਕਿਹੜੇ ਇਲਜ਼ਾਮ ਲਾਉਂਦੀ।
ਤੇਰੀ ਮਾਂ ਤੂੰ ਮੇਰੀ ਤਾਂ, ਮੈਂ ਤਾਂ ਦੁਸ਼ਮਣ ਆ ਉਹਦੀ।
ਸਾਰੇ ਜਾਣਦੇ ਵੀ ਇਹਦਾ ਵਿਚਾਰੀ ਨਾਲ ਕੀ ਹੁੰਦਾ ਰਿਹਾ ਆ। ਹੁਣ ਮੈਨੂੰ ਕਹਿੰਦੇ, ਮੈਨੂੰ ਸਾਰਿਆਂ ਨੇ ਇਹ ਕਿਹਾ, ਕਹਿੰਦੇ ਵੀ ਪਰਵਾਹ ਨਹੀਂ ਕਰਨੀ ਤੂੰ, ਜਿੱਦਾਂ ਇੱਕ ਕਹਿਣ ਚਾਰ ਸੁਣਾਉਣੀਆਂ।
ਸਾਨੂੰ ਵੀ ਤੇਰੀ ਕੋਈ ਪਰਵਾਹ ਨਹੀਂ।
ਤੁਸੀਂ ਕਰਨਾ ਤੇ ਮਰਨੇ ਪੈ ਜਾਣੇ ਜਦੋਂ ਮੈਂ ਕੁਝ
ਤੂੰ ਆਖੀਂ ਨਾ ਵੀ ਖਰੇ ਮੇਰੇ ਤੋਂ ਡਰਦੇ ਆ।
ਜਦੋਂ
ਇਹ ਪਤਾ ਕੀ ਸੋਚਦੀ, ਜਦੋਂ ਤੂੰ ਚੁੱਪ ਕਰ ਜਾਂਦੀ ਨਾ, ਇਹ ਸੋਚਦੀ ਡਰ ਗਈ ਆ।
ਸਾਨੂੰ ਕੋਈ ਡਰ ਨਹੀਂ। ਹਾਂ, ਡਰ ਗਈ ਮੈਂ, ਮੈਨੂੰ ਨਹੀਂ ਕਿਸੇ ਦਾ ਡਰ ਡਰ।
ਤੇ ਡਰ ਤਾਂ ਫਿਰ ਮੈਨੂੰ ਵੀ ਆਨਾ।
ਨਾ ਆਪਾਂ ਕਿਸੇ ਨੂੰ ਮਾੜੀ ਕਹਿੰਦੇ ਨਾ ਸੁਣਨੀ ਨਾ ਕਿਸੇ ਦੀ।
ਆਹ ਆਹ ਇਹ ਕਰਦੀ ਕੀ ਆ ਵੇਖ ਤੁਸੀਂ।
ਵੀ ਕੀ ਹੈ?
ਪਰ ਜਿਹੜੇ ਇਲਜ਼ਾਮ ਲਾਉਂਦੀ ਨਾ, ਇਹ ਸਾਲੇ ਸੁਣਨ ਯੋਗ ਨਹੀਂ ਹੈ।
ਉਹ ਫਿਰ ਤਾਂ ਕਿ ਮੇਰੇ ਕਿਹੜੇ ਨਾਲ ਚਿੰਬੜੇ ਆ, ਕੋਈ ਗੱਲ ਨਹੀਂ,
ਚੰਬੜ ਨਾ, ਪਰ ਸੱਚ ਬੋਲਣਾ ਹੀ ਆ ਮੈਂ।
ਪਰ ਨਹੀਂ ਸਾਲਾ ਨਾ ਚੰਗਾ ਨਹੀਂ ਲੱਗਦਾ ਬੰਦਾ ਯਾਰ,
ਨਾ ਲੱਗੇ ਚੰਗਾ, ਮੇਰੇ ਨਾਲ ਹੋਈਆਂ ਬੀਤੀਆਂ ਆ।
ਕੋਈ ਗੱਲ ਨਹੀਂ ਨਾ।
ਬੰਦਾ ਉਨੀ ਕੁ ਗੱਲ ਕਰੇ।
ਇਹ ਉਹਨੇ ਚ ਚੰਗੀ ਆ।
ਅਮਰਤ ਕਹਿੰਦੇ ਹੁੰਦੇ ਆ, ਬਗਾਨੀਆਂ ਧੀਆਂ ਜਿਹੜੀਆਂ ਆਉਂਦੀਆਂ ਨਾ, ਉਹਨਾਂ ਨੂੰ ਕਦੀ ਵੀ ਦਿਲ ਨਾ ਦਿਖਾਓ। ਜਦੋਂ ਦਿਖਾਉਣ ਲੱਗ ਪਓ ਫਿਰ ਧੀਆਂ
ਉਹ ਮੈਂ ਵੀ ਧੀ ਆ ਤੇ ਸਾਰੇ ਲੋਕੀ ਧੀਆਂ ਹੀ ਕਿ ਲਏ।
ਜਿਹੜੇ ਤਾਰੇ ਦਿਖਾਉਂਦੀਆਂ ਨਾ, ਉਹ ਤੁਹਾਨੂੰ ਪਤਾ
ਤੂੰ ਨਵੀਂ ਧੀ ਨਹੀਂ ਆਈ।
ਕਹਿੰਦੀ ਮੈਂ ਤਾਰੇ ਦਿਖਾਏ ਇਹਨੂੰ ਫਿਰ ਪੂਰੇ।
ਹੁਣ ਲੱਗ ਗਿਆ ਪਤਾ, ਹੁਣ ਪਤਾ ਲੱਗ ਗਿਆ ਨਾ।
ਤੈਨੂੰ ਤਾਰੇ ਦਿਖਾਏ ਇਹਨੇ?
ਹੋਰ ਬੜੇ ਤਾਰੇ ਦੇਖੇ ਨੇ,
ਦਿਸਣ ਤੇ ਡੇ ਹੁਣ
ਹੈਂ? ਨਹੀਂ ਤੂੰ ਤੈਨੂੰ ਦਿਖਾਏ, ਤੈਨੂੰ ਦਿਖਾਏ ਕਹਿੰਦੀ।
ਬੜੇ ਤਾਰੇ ਨਾ ਮੈਂ ਦਿਖਾਏ। ਮੈਨੂੰ ਕਹਿਣਾ ਉਹਨੇ ਜੰਮੇ ਤਾਰੇ ਦਿਖਾਉਣਾ ਉਹਨਾਂ ਨੇ।
ਆ ਦੇਖਣ ਤੇ ਡੇ ਤਾਰੇ ਹੀ ਆ, ਹੋਰ ਕੀ ਆ। ਪਹਿਲ ਕੀਤੀ ਨਹੀਂ, ਮਗਰੋਂ ਫਿਰ ਪਿੱਛੇ ਹਟਣਾ ਨਹੀਂ।
ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ, ਮੈਂ ਨਹੀਂ ਕਿਸੇ ਨੂੰ ਜਾਣਦੀ ਜੂਣਦੀ ਕੌਣ ਆ, ਕੋਈ ਨਹੀਂ।
ਮੈਂ ਤਾਂ ਜਾਣਦੀ ਚੰਗੀ ਤਰ੍ਹਾਂ ਤੁਹਾਨੂੰ ਕਿ ਤੁਸੀਂ ਕੀ ਚੀਜ਼ਾਂ ਹੀ।
ਮੈਂ ਨਹੀਂ ਜਾਣਦੀ, ਮੈਂ ਨਹੀਂ ਜਾਣਦੀ। ਤੂੰ ਖਰੇ ਨਵੀਂ ਧੀ ਕਿਹਦੀ, ਸਾਡੇ ਧੀਆਂ ਹੈ ਹੀ ਨਹੀਂ, ਆਈ ਹੈ ਨਹੀਂ ਧੀਆਂ ਕਿਸੇ ਦੀਆਂ।
ਉਹਨਾਂ ਧੀਆਂ ਨਾਲ ਏਦਾਂ ਹੋਈ ਨਹੀਂ ਨਾ ਹੁੰਦੀ ਤੇ ਪਤਾ ਲੱਗਣਾ ਸੀ ਫੇਰ। ਮੈਂ ਤਾਂ ਬਗਾਨੀ ਧੀ ਸੀ।
ਤੈਨੂੰ ਧੀ, ਤੂੰ ਜੇ ਏਦਾਂ ਦੀ ਹੁੰਦੀ ਤੂੰ ਇਹ ਤੈਨੂੰ ਧੀ ਨੂੰ ਇੱਥੇ ਰਹਿੰਦੀ ਤੂੰ ਫਿਰ।
ਆਹ ਦੇਖ ਤਾਂ ਸਹੀ।
ਕਿੱਦਾਂ ਰੋਣਾ ਕੀ ਹੋਈ ਆਪਣੇ ਵਾਰੀ, ਸੱਚੀਆਂ ਸੁਣੀਆਂ ਨਹੀਂ ਜਾਂਦੀਆਂ ਫਿਰ।
ਸੁਣਾ, ਮੈਨੂੰ ਕੋਈ ਡਰ ਨਹੀਂ ਤੇਰੀ।
ਆ ਹੁਣ ਤਾਂ ਗਵਾਹ ਨੂੰ ਕਿਹਾ ਸੁਣੀਆਂ ਕਿੱਥੋਂ ਆ?
ਸੱਚੀ ਕੋ ਹੋਵੇ ਤਾਂ ਹੀ ਹੈ, ਸੱਚੀ ਤਾਂ ਕੋਈ ਹੈ ਹੀ ਨਹੀਂ।
ਆ ਤੁਸੀਂ ਤੇ ਇਹ ਕਹਿਣਾ ਸੱਚੀ ਜਿਹਦੇ ਨਾਲ ਬੀਤਦੀ ਨਾ,
ਸੱਚੀ ਤਾਂ ਹੈ ਹੀ ਕੋਈ ਨਹੀਂ, ਸਭ ਝੂਠ ਬੋਲੀ ਜਾਂਦੀ, ਬੋਲੀ ਜਾਏ, ਬੋਲੀ ਜਾਏ, ਬੋਲੀ ਜਾਏ।
ਜਿਹਦੇ ਨਾਲ ਬੀਤਦੀਆਂ ਉਹ ਸੱਚ ਬੋਲੇ ਨਾ, ਹੈਨਾ।
ਬੋਲੀ ਜਾ, ਬੋਲੀ ਜਾ, ਬੋਲੀ ਜਾ, ਜਿੰਨਾ ਬੋਲਣਾ ਬੋਲੀ ਜਾ।
ਏਦਾਂ ਤਕਲੀਫ ਹੁੰਦੀ ਆਪਣੇ ਵਾਰੀ।
ਨਹੀਂ, ਮੈਨੂੰ ਕੋਈ ਤਕਲੀਫ ਨਹੀਂ, ਮੈਂ ਤਾਂ ਠੀਕ ਠਾਕ ਆ, ਮੈਨੂੰ ਕੋਈ ਤਕਲੀਫ ਨਹੀਂ।
ਆ ਠੀਕ, ਹੁਣ ਨਹੀਂ ਡਰਦੀ, ਡਰਨ ਵਾਲੇ ਸਮਾਂ ਲੰਘ ਗਿਆ ਮੇਰਾ।
ਡਰਦੀ ਡਰਦੀ ਇਹ ਵੀ ਤੂੰ ਭੁਲੇਖਾ ਕੱਢਦਾ, ਮੈਨੂੰ ਕੋਈ ਡਰ ਨਹੀਂ ਕਿਸੇ ਦਾ। ਹਾਂ, ਨਹੀਂ,
ਨਾ ਇਹ ਤੇ
ਲਓ ਜੀ, ਇਹਨਾਂ ਦੀ ਲੜਾਈ ਬਹੁਤ ਵਧਣ ਲੱਗ ਪਈ ਆ, ਸੋ ਮੈਂ ਇੱਥੇ ਸਟਾਪ ਕਰਦਾ, ਮੈਨੂੰ ਨਾ ਕੰਮ ਖਰਾਬ ਲੱਗ ਰਿਹਾ। ਬਾਏ ਬਾਏ ਕਰੋ, ਬਾਏ ਕਰੋ, ਬਾਏ ਬਾਏ
ਲੜਾਈ ਸਾਡੀ ਸਾਰਾ ਦਿਨ ਹੀ ਰਹਿਣੀ।
ਸੱਚੀ ਸੱਚੀ ਗੱਲ ਸੁਣਨੀ ਚਾਹੀਦੀ ਹੈ ਨਾ।
ਬਾਏ।
ਬਾਏ ਕਰ।
ਮੈਂ ਕਿਹਾ ਤੂੰ ਕਰ ਦਿੰਦੀ ਆ ਸੱਚੀ ਗੱਲ, ਤੇਰੀ ਇੱਕ ਗੱਲ ਸੱਚੀ ਨਹੀਂ ਗੀ।
ਤੁਹਾਡੇ ਕਹਿਣ ਦਾ ਥੋੜੀ ਹੁਣ ਪਹਿਲਾਂ ਜਿਹਦੇ ਨਾਲ ਬੀਤੀਆਂ ਉਹ ਦੱਸੂ ਵੀ ਸੱਚ ਹੈ ਕਿ ਝੂਠ ਹੈ।
ਮੈਂ ਕਸਮ ਖਾਣੀ ਜੇ ਤੇਰੀ ਗੱਲ ਸੱਚੀ ਹੋਏ, ਸਭ ਝੂਠ ਬੋਲਦੀ, ਇੰਨਾ ਥੋੜਾ ਬੋਲੇ ਤਾਂ ਵੀ ਆ ਬਹੁਤ ਝੂਠ।
ਹਰ ਕੋਈ
ਡੈਡੀ ਨੂੰ ਵੀ ਸਿਖਾ ਲੈਂਦੀ ਨਾਲ ਹੀ,
ਓਏ ਕਾਕੇ,
ਉਹ ਮੈਂ ਡੈਡੀ ਨੀ ਮੈਨੂੰ ਕੁਛ ਕਹਿ ਸਕਦਾ,
ਪਰ ਇਹ ਤੇ ਜ਼ੋਰ ਲਾਉਂਦੀ ਕਿ ਨਹੀਂ?
ਇਹ ਲਾਵੇ ਜਿੰਨਾ ਮਰਜ਼ੀ ਉਹ ਨੀ ਕਹਿ ਸਕਦਾ।
ਜੇ ਕੋਈ ਕਿਸੇ ਨਾਲ ਮਾੜੀ ਕਰਦਾ, ਝੂਠ ਬੋਲਦਾ, ਉਹਨੂੰ ਪੁੱਛੋ, ਉਹਨਾਂ ਨੇ ਕਹਿਣਾ ਨਾ ਮੈਂ ਤਾਂ ਕੁਛ ਕਿਹਾ ਨਹੀਂ। ਉਹ ਹਾਲ ਇਹਨਾਂ ਦਾ, ਆਹ ਹਾਲ ਹੈ ਇਹਨਾਂ ਦਾ।
ਇਹ ਝੂਠੀ ਹੈ ਨਾ, ਤਾਂ ਕਰਕੇ ਜਿਹੜਾ ਬੰਦਾ ਝੂਠਾ, ਜਿਹੜਾ ਆਪ ਏਦਾਂ ਕਰੇ, ਉਹਨੂੰ ਸਾਰਿਆਂ ਨੂੰ ਪਤਾ ਹੁੰਦਾ ਵੀ ਸਾਰੇ ਕਰਦੇ ਆ।
ਆ ਮੈਂ ਤਾਂ ਕੀਤਾ ਕੁਛ ਨਹੀਂ ਆਣ ਕੇ ਹੁਣ।
ਆਪਾਂ ਇਹਦੀ ਗੱਲਾਂ ਨੂੰ ਗੌਰ ਨਾ ਕਰੀਏ, ਆਪਾਂ ਮੈਸੇਜ ਪੜ੍ਹ ਕੇ ਸੁਣਾਈਏ। ਬਾਕੀ ਮੇਰੇ ਯਾਰਾਂ ਨੇ ਗੱਡੀ ਵੀ ਖੜਨੀ ਮੇਰੀ।
ਤੇ ਖੜਨ ਗੱਡੀ ਛੱਡ ਕੇ ਤੇ ਜਹਾਜ਼ ਲੈ ਕੇ ਜਾਣਾ ਨੂੰ ਅਸੀਂ ਕੀ ਕਿਹਾ ਮੇਰੇ ਕੋਲ ਤਾਂ
ਚਲ ਮੈਸੇਜ ਸੁਣਾ ਦੋ, ਆਪਾਂ ਉਹਨਾਂ ਦਾ ਸੁਣੀਏ ਵੀ ਕੀ ਸਾਨੂੰ ਉਹ ਵਿਚਾਰੇ ਕਹਿੰਦੇ, ਝਿੜਕਾਂ ਦਿੰਦੇ ਆ।
ਬੀਬੀ ਕੱਲ ਵੀ ਮੈਸੇਜ ਆਏ ਕਿੰਨੇ, ਪੜਾਂ ਮੈਂ? ਪੜਾਂ?
ਤੇਰੀ ਮਰਜ਼ੀ ਆ।
ਨਹੀਂ ਨਹੀਂ, ਮੈਂ ਆਪਣੀ
ਹੁਣ ਸੁਣਨ ਦੀ ਹਿੰਮਤ ਨਹੀਂ ਰਹਿ ਗਈ, ਸੱਚੀਆਂ ਸੁਣਾਈਆਂ।
ਤੂੰ ਸੱਚੀ ਤੇਰੀ ਇੱਕ ਵੀ ਹੈ ਨਹੀਂ, ਤੂੰ ਬਾਬਿਆਂ ਨੂੰ ਮੰਨਦੀ, ਇੰਨਾ ਝੂਠ ਨਾ ਬੋਲਿਆ ਕਰ, ਨਾ ਬੋਲਿਆ ਕਰ।
ਮਾਤਾ ਤੂੰ ਰੱਬ ਨੂੰ ਕਹਿ ਵੀ ਇਹ ਸੱਚ ਬੋਲਣ ਡਈ, ਅਸੀਂ ਝੂਠੇ ਸੀ, ਪਰ ਰੱਬ ਨੂੰ
ਇਹ ਝੂਠ ਜਿਹੜਾ ਝੂਠ ਨਹੀਂ ਸਾਡਾ ਕਬੂਲ।
ਇਹ ਖਰੇ ਕਹਿੰਦੀ ਕਿ ਬਾਬੇ ਮੇਰੇ ਹੀ ਆ।
ਕਹਿ।
ਉਹ ਤਾਂ ਗੱਲ ਹੈ, ਬਾਬੇ ਸਾਡੇ
ਜਿਹੜਾ ਬੰਦਾ ਬਾਬਿਆਂ ਨੂੰ ਬਹੁਤਾ ਮੰਨਦਾ ਨਾ, ਉਹ ਬਾਬਿਆਂ ਦੇ।
ਜਿਹੜਾ ਬੰਦਾ
ਆਪਾਂ 12 ਵਜੇ ਉੱਠ ਕੇ ਮੰਨਦੀ ਤੇ ਬਾਬੇ ਮੇਰੇ ਸੁਣ ਲੈ।
ਅਮਰਤਾ, ਜੇ ਬੰਦੇ ਨੇ ਜੇ ਕੁਛ ਝੂਠ ਦਾ ਵੀ ਇਹ ਝੂਠ ਬੋਲਣ ਡਈ ਬੇਬੇ, ਇੱਥੋਂ ਪਤਾ ਲੱਗ ਜਾਂਦਾ।
ਹਾਂ, ਝੂਠ ਤੇਰੀ ਇੱਕ ਗੱਲ ਵੀ ਸੱਚੀ ਹੋਏ ਤਾਂ ਮੈਂ ਮੰਨ ਜਾਵਾਂ ਤੂੰ ਠੀਕ ਆ।